ਅੰਮ੍ਰਿਤਸਰ ਦੇ ਦੇਰ ਰਾਤ ਸੰਧੂ ਕਲੋਨੀ ਇਲਾਕੇ ਦੇ ਵਿੱਚ BRTS ਰਸਤੇ ਦੇ ਵਿੱਚ ਦੋ ਗੱਡੀਆਂ ਦੀ ਹੋਈ ਆਪਸ ਵਿੱਚ ਟੱਕਰ। ਕੀ ਹੈ ਸਾਰਾ ਮਾਜਰਾ, ਦੇਖੋ ਪੂਰੀ ਵੀਡੀਓ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਦੀਪਾਂਸ਼ੂ ਸਰ।
ਤੇ ਭਾਜੀ, ਕਿਸ ਤਰ੍ਹਾਂ ਜਿਹੜਾ ਹਾਦਸਾ ਜਿਹੜਾ ਅੱਜ ਵਾਪਰਿਆ, ਕਿਸ ਤਰ੍ਹਾਂ ਹੋਇਆ?
ਇਹ ਸਾਰਾ ਤੁਸੀਂ ਟਰੱਕ ਵੇਖ ਰਹੇ ਹੋ ਨਾ ਸਾਹਮਣੇ, ਇਹ ਟਰੱਕ ਰੋਡ ਦੇ ਪਰਲੇ ਪਾਸੇ ਸੀ, ਇਹ ਉਧਰੋਂ ਦੀ ਇੱਧਰ ਆਇਆ, ਇਹਨੇ ਗੱਡੀ ਦੇ ਉੱਪਰ ਗੱਡੀ ਨਾਲ ਟਕਰਾਈ ਆ। ਜਿਹੜੇ ਸਿਲੰਡਰ ਡਿੱਗੇ ਗੱਡੀ ਦੇ ਉੱਤੇ, ਉਹਦੇ ਕਰਕੇ ਵਿਚਾਰੇ ਦਾ ਐਕਸੀਡੈਂਟ ਹੋਇਆ ਵਾ।
ਗਲਤੀ ਕਿਹਦੀ ਸੀ? ਗਲਤੀ ਕਿਹਦੀ?
ਗਲਤੀ ਟਰੱਕ ਵਾਲੇ ਸੀ ਜੀ। ਟਰੱਕ ਵਾਲਾ ਮੇਰੇ ਸਾਹ ਰੱਜਿਆ ਸੀ ਸ਼ਰਾਬ ਨਾਲ ਪੂਰਾ। ਉਹ ਟਰੱਕ ਆ ਗਰਿੱਲਾਂ ਤੋੜ ਕੇ ਬਾਹਰਲੇ ਪਾਸੇ ਤੁਰਦਾ ਪਿਆ ਸੀ, ਬਾਹਰੋਂ ਅੰਦਰ ਆਇਆ ਟਰੱਕ।
ਕਾਹਦਾ ਟਰੱਕ ਸੀ ਉਹ?
ਸਿਲੰਡਰਾਂ ਦਾ ਜੀ।
ਕਿਹੜੇ ਸਿਲੰਡਰ?
ਗੈਸ ਵਾਲੇ ਸਿਲੰਡਰ ਸਰ।
ਹਸਪੀਟਲ ਵਾਲੇ ਸਿਲੰਡਰ?
ਹਸਪੀਟਲ ਵਾਲੇ ਸਿਲੰਡਰ।
ਤੇ ਸੱਟਾਂ ਕਿੰਨੀਆਂ ਕੁ ਲੱਗੀਆਂ ਵਾ ਜਿਹੜਾ ਨੌਜਵਾਨ ਹੈ ਉਸਨੂੰ?
ਨੌਜਵਾਨ ਨਹੀਂ ਅੰਕਲ, ਬਜ਼ੁਰਗ ਇੱਕ ਸਰਦਾਰ ਜੀ ਬੈਠੇ ਸੀ, ਉਹਨਾਂ ਦੀਆਂ ਮੇਰੇ ਹਿਸਾਬ ਨਾਲ ਲੱਤਾਂ ਲੁੱਤਾਂ ਟੁੱਟ ਗਈਆਂ ਨੇ। ਉਹਨਾਂ ਦੀ ਸੀਟ ਬੈਲਟ ਲਾਈ ਹੋਈ ਸੀ, ਉਹਨਾਂ ਦਾ ਬਚਾਅ ਹੀ ਹੈ। ਬਾਕੀ ਲੱਤਾਂ ਉਹਨਾਂ ਦੀ ਫਸ ਗਈਆਂ ਸੀ, ਸ਼ਾਇਦ ਲੱਤ ਕੋਈ ਟੁੱਟੀ ਹੋਵੇ ਉਹਨਾਂ ਦੀ।
ਤੇ ਗੱਡੀ ਦੇ ਵਿੱਚ ਕਿੰਨੇ ਜਾਣੇ ਜਿਹੜਾ ਐਕਸੀਡੈਂਟ?
ਇੱਕੋ ਸਰਦਾਰ ਜੀ ਇਕੱਲੇ ਸੀ।
ਤੇ ਉਹ ਜਿਹੜਾ ਉਹ ਡਰਾਈਵਰ ਆ ਜਿਹਦੇ ਵੱਲੋਂ ਐਕਸੀਡੈਂਟ ਕੀਤਾ ਗਿਆ?
ਡਰਾਈਵਰ ਮੌਕੇ ਤੇ ਫਰਾਰ ਹੋ ਗਿਆ ਜੀ, ਡਰਾਈਵਰ ਵੀ ਤੇ ਕੰਡਕਟਰ ਵੀ।
ਕਿੰਨੇ ਕੁ ਵਜੇ ਦੀ ਘਟਨਾ ਵਾ ਇਹ?
ਇਹ ਹੁਣੇ 10-15 ਮਿੰਟ ਹੋਏ ਆ ਜੀ।
ਪੁਲਿਸ ਪਹੁੰਚੀ ਜੀ ਮੌਕੇ ਤੇ?
ਨਹੀਂ, ਪੁਲਿਸ ਨਹੀਂ ਹੈਗੀ ਜੀ ਮੌਕੇ ਤੇ। ਬਾਹਰ 7 ਵਜੇ ਦੀ ਗੱਲ ਘਟਨਾ ਹੋਣੀ ਜੀ, 20 ਮਿੰਟ ਹੋ ਗਏ ਨੇ, 20-25 ਮਿੰਟ।
ਤੇ ਜਿਹੜੇ ਜ਼ਖਮੀ ਨੇ, ਉਹ ਕਿੱਥੇ ਦਾਖਲ ਕਰਾਇਆ ਗਿਆ?
ਉਹ ਅਰੋੜਾ ਹਸਪਤਾਲ ਭੇਜਿਆ ਜੀ ਉਹਨਾਂ ਨੂੰ।
ਸਾਈਡ ਤੇ ਮਾੜਾ।
ਇੱਕ ਮਿੰਟ, ਕਾਲ ਗਈ 112 ਤੇ। ਬਹੁਤ ਪਹਿਲਾਂ ਕਰ ਲਈ, ਇੱਕ ਮਿੰਟ ਪਹਿਲਾਂ ਸਾਨੂੰ ਨਾ।
112 ਤੋਂ ਦੋ ਕੰਪਲੇਂਟਾਂ ਗਈਆਂ ਐਕਸੀਡੈਂਟ ਦੇ ਸਬੰਧ ਚ ਜੀ। ਅਜੀ ਆਏ ਹੀ ਆ, ਆਣ ਕੇ ਦੇਖਿਆ ਬੰਦੇ ਜਿਹੜੇ ਇੰਜਰਡ ਹੋਏ ਆ, ਉਹਨਾਂ ਨੂੰ ਅਰੋੜਾ ਹਸਪੀਟਲ ਲੈ ਗਏ ਆ ਜੀ। ਬਾਕੀ SHO ਸਾਹਿਬ ਛੇਹਰਟਾ ਨੂੰ ਦੱਸਿਆ ਜਾ ਰਿਹਾ ਵਾ, ਮੌਕੇ ਤੇ ਆਉਂਦੇ ਆ, ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਭਾਜੀ, ਦੋਵੇਂ ਗੱਡੀਆਂ BRTS ਦੇ ਅੰਦਰ ਆ ਰਹੀਆਂ?
ਦੋਨੇ ਗੱਡੀਆਂ ਅੰਦਰ ਹੈ ਜੀ, ਦੋਨੇ ਗੱਡੀਆਂ ਅੰਦਰ
ਔਰ ਗਲਤੀ ਤੇ ਦੋਨਾਂ ਦੀ ਹੈ ਫਿਰ, ਦੋਨਾਂ ਗੱਡੀਆਂ ਦੀ?
ਫਿਲਹਾਲ ਬੰਦੇ ਜਿਹੜੇ ਜ਼ਖਮੀ ਹੋਏ ਨਾ, ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਵਾ। ਉਹਨਾਂ ਦਾ ਬਚਾਅ ਦਾ ਵੇਖੀਏ ਕਿੱਦਾਂ ਕੀ ਗੱਲਬਾਤ ਹੈ, ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਹੋਊਗੀ ਜੀ।
ਠੀਕ ਹੈ।
ਹਾਂਜੀ।